ਮੇਰੇ ਪਾਪਾ ਗਏ ਜੀ ਆਪਣੀ ਵੱਡੀ ਦੀਦੀ ਤੋਂ ਰੱਖੜੀ ਬਣਾਉਣ ਜੀ। ਇਹ ਤਿਉਹਾਰ ਜਿਹੜਾ ਕੁੜੀਆਂ ਲਈ ਬਹੁਤ ਖਾਸ ਹੁੰਦਾ ਹੈ। ਕੁੜੀਆਂ ਨੂੰ ਉਡੀਕ ਰਹਿੰਦੀ ਕਦੋਂ ਮੇਰਾ ਵੀਰਾ ਮੇਰੇ ਲਈ ਸੰਧਾਰਾ ਲੈ ਕੇ ਆਵੇ ਜੀ। ਇਹ ਬਹੁਤ ਵਧੀਆ ਤਿਉਹਾਰ ਹੈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਜਾਊਂਗੀ ਜੀ ਰੱਖੜੀਆਂ ਖਰੀਦਣ ਤੇ ਤੁਹਾਨੂੰ ਮੈਂ ਦਿਖਾਊਂਗੀ ਮੈਂ ਕਿਸ ਤਰ੍ਹਾਂ ਦੀ ਰੱਖੜੀਆਂ ਲੈਣੀਆਂ ਹੈ। ਚਲੋ ਜੀ, ਚੱਲਦੇ ਹਾਂ ਜੀ ਰੱਖੜੀਆਂ ਲੈਣ।
ਹੁਣ ਜੀ ਅਸੀਂ ਉੱਥੇ ਰੱਖੜੀ ਲੈਣ ਜਾ ਰਹੇ ਸੀ ਜੀ, ਅਤੇ ਹੁਣ ਜੀ ਰੱਖੜੀਆਂ ਦੇਖਣ ਤੱਕ ਮਿਲਦੇ ਹਾਂ ਜੀ ਤੁਹਾਨੂੰ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਜੀ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਜੀ। ਹੁਣ ਜੀ ਅਸੀਂ ਇੱਥੇ ਰੱਖੜੀ ਵਾਲੀ ਸ਼ੋਪ 'ਤੇ ਆ ਚੁੱਕੇ ਹਾਂ। ਦੇਖੋ, ਅਸੀਂ ਰੱਖੜੀਆਂ ਦੇਖ ਰਹੇ ਹਾਂ, ਸਮਝ ਨਹੀਂ ਆਉਂਦੀ ਕਿਹੜੀ ਲਈਏ। ਇੰਨੀਆਂ ਰੱਖੜੀਆਂ ਪਈਆਂ ਨੇ, ਕਨਫਿਊਜ਼ ਹੋ ਜਾਂਦੇ ਵੀ ਕਿਹੜੀ ਰੱਖੜੀ ਲਈਏ, ਕਿਹੜੀ ਨਾ ਲਈਏ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਸਾਂ ਸਾਨੂੰ ਰੱਖੜੀਆਂ ਪਸੰਦ ਆਈਆਂ ਜੀ।
ਅੱਜ ਮੇਰੇ ਪਾਪਾ ਜਾਊਗੇ ਜੀ ਆਪਣੀ ਵੱਡੀ ਭੈਣ ਤੋਂ ਜੀ ਰੱਖੜੀ ਬਣਾਉਣ।
ਹੁਣ ਜੀ ਅਸੀਂ ਰੱਖੜੀਆਂ ਸ਼ਾਇਦ ਆਹ ਇੱਕ ਸਿਲੈਕਟ ਕੀਤੀ, ਇੱਕ ਪੈਕਟ, ਅਤੇ ਹੁਣ ਜੀ ਅਸੀਂ ਹੁਣ ਜੀ ਘਰੇ ਜਾਵਾਂਗੇ।
ਤੁਹਾਨੂੰ ਸਾਰਾ ਵਲੌਗ ਮੈਂ ਦਿਖਾਉਂਗੀ ਜੀ। ਚਲੋ ਜੀ, ਚੱਲਦੇ ਹਾਂ। ਅਸੀਂ ਉਹਨਾਂ ਲਈ ਬਿਸਕੁਟ ਵੀ ਲਏ, ਮਠਿਆਈ ਵੀ ਲੈਣੀ, ਤੁਹਾਨੂੰ ਦਿਖਾਵਾਂਗੇ ਜੀ ਸਾਰਾ।
ਰੱਖੜੀਆਂ ਰੱਖਾਂਗੇ ਰੱਖੜੀਆਂ ਹੁਣ ਜੀ ਅਸੀਂ ਲੈ ਲਈਆਂ ਲਿਫਾਫੇ ਵਿੱਚ ਪੈਕ ਕਰਕੇ।
ਮਿਲਦੇ ਹਾਂ ਜੀ ਚੱਲ ਕੇ।
ਹੁਣ ਜੀ ਅਸੀਂ ਪੈਸੇ ਦੇ ਕੇ ਹੁਣ ਜੀ ਜਾਵਾਂ। ਹੁਣ ਅਸੀਂ ਮਿਲਦੇ ਹਾਂ ਜੀ ਅਗਲੀ ਸਵੇਰ ਨੂੰ ਜੀ।
ਚੱਲੇ ਆ ਰੱਖੜੀ ਬੰਨ੍ਹਣ ਚੱਲੇ ਆ ਜੀ ਅਸੀਂ ਭੂਆ ਦੇ ਚੱਲੇ, ਵੱਡੀ ਭੂਆ ਦੇ। ਆਹ ਪਰਨੇ ਅੰਦਰ ਰੱਖਣੇ ਆ, ਮੇਰੀ ਚੁੰਨੀ ਆ, ਮੂਰੀ ਆ ਤੇ ਆਹ ਪਰਨਾ। ਦੇਖੋ ਮਹਿੰਦੀ ਲਾਈ, ਮਹਿੰਦੀ ਦਾ ਵਲੌਗ ਵੀ ਤੁਹਾਨੂੰ ਸ਼ੇਅਰ ਕਰੂੰਗੀ। ਮੈਨੂੰ ਬਹੁਤ ਘੈਂਟ ਡਿਜ਼ਾਈਨ ਪਾਉਣੇ ਆਉਂਦੇ ਆ। ਗੱਡੀ ਫੇਰ ਲੌਕ ਹੋ ਗਈ, ਗੱਡੀ ਖੁੱਲ੍ਹ ਗਈ ਜੀ, ਰੱਖਦੇ ਆ ਵਿੱਚ।
ਇਹ ਜੀ ਅਸੀਂ ਭੂਆ ਜੀ ਲਈ ਬਿਸਕਿਟ ਲਏ ਆ ਜੀ, ਬਣੇ ਹੋਏ ਆਟੇ ਦੇ ਜੀ।
ਮਿਲਦੇ ਆ ਜੀ ਭੂਆ ਦੇ ਘਰੇ ਜਾ ਕੇ, ਸ਼ਹਿਰ ਜਾ ਕੇ ਮਿਲਦੇ ਆ ਜੀ।
ਚੱਲਦੇ
ਓਕੇ।
ਸਾਡਾ ਜੀ ਇੱਥੇ ਸਫ਼ਰ ਸ਼ੁਰੂ ਹੋ ਗਿਆ ਜੀ। ਹੁਣ ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਸ਼ਹਿਰ ਵਿੱਚ। ਹੁਣ ਜੀ ਅਸੀਂ ਮਠਿਆਈ ਲਵਾਂਗੇ ਜੀ ਜਾ ਕੇ। ਅੱਜ ਸ਼ਹਿਰ ਸਟਾਰਟ ਹੋ ਗਿਆ। ਫਾਈਨਲੀ ਅਸੀਂ ਜਿੱਥੋਂ ਅਸੀਂ ਸਵੀਟ ਜਾਂ ਮਠਿਆਈ ਲੈਣੀ ਉੱਥੇ ਅਸੀਂ ਪਹੁੰਚ ਚੁੱਕੇ ਹਾਂ ਜੀ। ਹੁਣ ਜੀ ਜਾਵਾਂਗੇ ਜੀ ਅੰਦਰ ਮਠਿਆਈ ਖਰੀਦਣ। ਦੇਖੋ ਜੀ, ਹੁਣ ਮੈਂ ਪੌੜੀ ਚੜ੍ਹ ਰਹੀ ਹਾਂ ਅਤੇ ਹੁਣ ਜੀ ਅਸੀਂ ਚੱਲ ਗਏ ਜੀ ਅੰਦਰ। ਹੁਣ ਜੀ ਲਵਾਂਗੇ ਜੀ ਮਠਿਆਈਆਂ। ਦੇਖੋ ਜੀ ਕਿੰਨੀਆਂ ਮਠਿਆਈਆਂ ਪਈਆਂ ਹੋਈਆਂ, ਦਿਲ ਕਰਦਾ ਸਾਰੀਆਂ ਹੀ ਲੈ ਲਈਏ, ਸਾਰੀਆਂ ਹੀ ਖਾ ਲਈਏ, ਪਰ ਪੈਸੇ ਲਈ ਦੇਖਣਾ ਪੈਂਦਾ ਕਿੰਨੀ ਕੁ ਮਠਿਆਈ ਲਈਏ। ਹੁਣ ਮਟਰੀ ਫਾਈਨਲ ਕਰਤੀ ਜੀ ਅਸੀਂ। ਇਹ ਵੀ ਭੂਆ ਲਈ ਲਈ ਆ ਜੀ ਮਠ ਮਟਰੀ। ਮੈਨੂੰ ਪਤਾ ਸਮਝ ਨਹੀਂ ਲੱਗ ਰਹੀ ਸੀ ਵੀ ਕਿਹੜੀ ਮਠਿਆਈ ਲਵਾਂ। ਚੋਕਲੇਟ ਮਠਿਆਈ ਵੀ ਸੀ, ਬੇਸਣ ਵੀ ਸੀ ਅਤੇ ਹੋਰ ਬਹੁਤ ਮਠਿਆਈਆਂ ਸੀ ਜੀ। ਮੈਨੂੰ ਸਮਝ ਨਹੀਂ ਲੱਗਦਾ ਮੈਂ ਕਿਹੜੀ ਮਠਿਆਈ ਲਵਾਂ, ਮੈਂ ਕਨਫਿਊਜ਼ ਹੋ ਜਾਂਦੀ ਹਾਂ ਮਠਿਆਈ ਵਿੱਚ। ਦੇਖੋ ਜੀ, ਸਾਡੀ ਆ ਮਠਿਆਈ ਪੈਕ ਹੋ ਚੁੱਕੀ ਹੈ ਅਤੇ ਮਟਰੀ ਆ, ਅਤੇ ਹੁਣ ਜੀ ਚੱਲਦੇ ਹਾਂ ਜੀ ਭੂਆ ਜੀ ਦੇ ਘਰੇ।
ਹੁਣ ਜੀ ਅਸੀਂ ਪੇਮੈਂਟ ਕਰਤੀ ਆ। ਹੁਣ ਜੀ ਅਸੀਂ ਜਾਵਾਂਗੇ ਜੀ ਬਾਹਰ, ਗੱਡੀ ਵਿੱਚ ਸਮਾਨ ਰੱਖਾਂਗੇ। ਚਲੋ ਜੀ ਚੱਲਦੇ ਹਾਂ ਜੀ ਭੂਆ ਜੀ ਦੇ ਘਰੇ ਅਤੇ ਮਿਲਦੇ ਹਾਂ ਜੀ, ਗੱਲਾਂ ਬਾਤਾਂ ਕਰਦੇ ਹਾਂ ਭੂਆ ਜੀ ਦੇ ਘਰੇ ਜਾ ਕੇ। ਹੁਣ ਜੀ ਮੈਂ ਬੈਠ ਗਈ ਹਾਂ ਜੀ ਗੱਡੀ ਵਿੱਚ, ਹੁਣ ਸਮਾਨ ਰੱਖਤਾ ਪਿੱਛੇ, ਹੁਣ ਮੈਂ ਬੈਠੂੰਗੀ ਜੀ ਅੱਗੇ। ਚਲੋ ਜੀ ਹੁਣ ਮੈਂ ਬੈਠ ਚੁੱਕੀ ਹਾਂ, ਹੁਣ ਚੱਲਦੇ ਹਾਂ ਜੀ ਭੂਆ ਜੀ ਦੇ ਘਰੇ। ਆਹ ਦੇਖੋ ਜੀ, ਆਹ ਹੈਗਾ ਵੇਰਕਾ ਪਿੰਡ। ਵੇਰਕਾ ਪਿੰਡ ਬਹੁਤ ਵਧੀਆ, ਹਰੇਕ ਨੂੰ ਜਾਣਾ ਚਾਹੀਦਾ ਵੇਰਕਾ ਪਿੰਡ 'ਚ, ਹੈ ਨਾ। ਆਹ ਜੀ ਸਾਡਾ ਗੁਰਦੁਆਰਾ ਸਤਿਨਾਮ ਵਾਹਿਗੁਰੂ। ਪਿੰਡਾਂ ਦੀ ਨਾ, ਅਸੀਂ ਭੂਆ ਦੇ ਘਰ ਵੱਲ ਮੁੜ ਗਏ ਹਾਂ ਜੀ। ਪਿੰਡਾਂ ਦੀ ਇੱਕ ਗੱਲ ਆ, ਜਦੋਂ ਸਾਝਰੇ ਉੱਠਦੇ ਨਾ ਚਾਹ ਜ਼ਰੂਰ ਬਣਾਉਂਦੇ ਆ ਜੀ। ਮੈਂ ਵੀ ਐਂ ਕਰਦੀ, ਮੈਂ ਵੀ ਰੋਜ਼। ਆ ਗਈ ਜੀ ਸਾਡੀ ਭੂਆ ਜੀ ਦੀ ਕੋਠੀ। ਦੇਖੋ ਜੀ ਕਿੰਨੀ ਵੱਡੀ ਆ ਅਤੇ ਕਿੰਨੀ ਸੋਹਣੀ ਆ ਮੇਰੀ ਭੂਆ ਜੀ ਦੀ ਕੋਠੀ। ਚਲੋ ਜੀ ਚੱਲਦੇ ਹਾਂ ਜੀ। ਅਸੀਂ ਲਾਇਆ ਲਾਸਟ ਗੇਟ, ਆ ਜੀ ਹੈਗਾ ਫਰੰਟ ਦਾ ਗੇਟ। ਚਲੋ ਜੀ ਚੱਲਦੇ ਹਾਂ ਜੀ ਅੰਦਰ। ਗੇਟ ਦੀ ਦੇਖੋ ਕਿੰਨਾ ਵੱਡਾ ਆ ਹੈਗੀ ਮੇਰੀ ਭੂਆ ਦੀ ਕੋਠੀ। ਚਲੋ ਜੀ ਹੁਣ ਜੀ ਚੱਲਦੇ ਹਾਂ ਜੀ ਅੰਦਰ। ਆ ਜੀ ਗੇਟ। ਹੁਣ ਜੀ ਭੂਆ ਨੂੰ ਫੋਨ ਕੀਤਾ ਵੀ ਭੂਆ ਜੀ ਅਸੀਂ ਆ ਚੁੱਕੇ ਹਾਂ, ਤੁਸੀਂ ਗੇਟ ਖੁਲਵਾ ਦਿਓ। ਕਹਿੰਦੀ ਕੋਈ ਨਹੀਂ ਮੈਂ ਖੁਲਵਾ ਦਿੰਦੀ ਹਾਂ। ਜੀ ਹਾਂ ਦੂਜਾ ਗੇਟ ਸ਼ੋਰਟ 'ਚ ਤੁਸੀਂ ਵੜ ਸਕਦੇ ਹੋ। ਭੂਆ ਜੀ ਨਾ ਕੰਮ ਵਾਲੀ ਰੱਖੀ ਹੋਈ ਆ, ਉਹਨਾਂ ਨੂੰ ਕਿਹਾ ਸੀ ਵੀ ਤੂੰ ਗੇਟ ਖੋਲ੍ਹ ਦੇ ਜਾ ਕੇ, ਵੀ ਉਹ ਆ ਗਏ ਆ। ਕਹਿੰਦੀ ਕੋਈ ਨਹੀਂ ਖੋਲ੍ਹ ਦਿੰਦੀ ਹਾਂ। ਦੇਖੋ ਜੀ ਉਹ ਆਇਆ ਜੀ। ਹਾਂਜੀ ਗੇਟ ਖੋਲ੍ਹਤਾ। ਚਲੋ ਜੀ ਚੜ੍ਹਦੇ ਚੜ੍ਹਦੇ ਹਾਂ ਜੀ ਜ਼ੋਰ ਲਗਾ ਕੇ, ਹਈਸ਼ਾ ਜ਼ੋਰ ਲਗਾ ਕੇ ਹਈਸ਼ਾ।
ਆ ਇੱਕ ਡੱਬਾ ਲਵਾਂਗੇ ਭੂਆ ਲਈ, ਇੱਕ ਬਿਸਕੁਟ। ਚਲੋ ਜੀ ਚੱਲਦੇ ਆ ਅੰਦਰ। ਹਾਂਜੀ ਮਟਰੀ ਆ, ਇਹ ਬਿਸਕੁਟ ਆ ਤੇ ਇਹ ਡੱਬਾ ਆ।
ਹੁਣ ਜੀ ਚੜ੍ਹ ਗਏ ਸੀ ਅਸੀਂ ਉੱਤਰ ਉਚਾਈ। ਦੇਖੋ ਜੀ ਕੋਠੀ ਕਿੰਨੀ ਵਧੀਆ।
ਹੁਣ ਜੀ ਚੱਲਦੇ ਆ ਜੀ ਅੰਦਰ।
ਤੇ ਅਸੀਂ ਗੱਡੀ ਲਾ ਕੇ ਜੀ ਜਾਵਾਂਗੇ ਜੀ ਅੰਦਰ, ਭੂਆ ਜੀ ਨਾਲ ਗੱਲਾਂ ਬਾਤਾਂ ਕਰਾਂਗੇ। ਹੁਣ ਮੈਂ ਤਾਕੀ ਖੋਲ੍ਹ ਕੇ ਮਠਿਆਈਆਂ ਦੇ ਡੱਬੇ ਚੱਕ ਕੇ ਹੁਣ ਮੈਂ ਜਾਊਂਗੀ ਜੀ ਭੂਆ ਕੋਲ ਅਤੇ ਬਿਸਕਿਟ ਲੈ ਕੇ। ਚਲੋ ਜੀ ਚੱਲਦੇ ਹਾਂ ਜੀ।
ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਜਾਓ।
ਚਲੋ। ਪਹਿਲਾਂ ਪੱਥਰ ਹੋਰ ਹੋਇਆ। ਤੂੰ ਆਇਆ ਨਹੀਂ?
ਫਾਈਨਲੀ ਜੀ ਅਸੀਂ ਭੂਆ ਜੀ ਦੇ ਘਰੇ ਪਹੁੰਚ ਚੁੱਕੇ ਹਾਂ। ਦੇਖੋ ਜੀ, ਇਹ ਪੌੜੀ ਚੜ੍ਹਦੀ ਹੈ ਜੀ ਕੋਠੇ ਨੂੰ। ਆ ਪਾਪਾ ਬੈਠੇ ਆ, ਭੂਆ ਜੀ ਬੈਠੇ ਆ ਜੀ। ਭੂਆ ਜੀ ਬਹੁਤ ਸੁਭਾਅ ਦੇ ਬਹੁਤ ਵਧੀਆ ਜੀ, ਬਹੁਤ ਸਿਆਣੇ ਆ ਅਤੇ ਗੱਲਾਂ ਬਾਤਾਂ ਸੋਹਣੀਆਂ ਕਰਦੇ ਆ ਜੀ। ਆਹ ਕੰਮ ਵਾਲੀ ਕੰਮ ਕਰਦੀ ਸੀ ਜੀ, ਅਸੀਂ ਉਹਨਾਂ ਨੂੰ ਵੀ ਬੁਲਾਇਆ ਜੀ। ਜੀ ਲਿਮਕਾ ਲੈ ਕੇ ਆਏ ਸੀ, ਕਹਿੰਦੀ ਪੀ ਲਓ। ਮੈਂ ਕਿਹਾ ਇੰਨਾ ਨਹੀਂ ਕੱਪ ਭਰ ਕੇ ਲਿਆਉਣਾ ਸੀ, ਕਹਿੰਦੀ ਕੋਈ ਨਹੀਂ ਪੀ ਲਓ ਇੱਥੇ। ਮੇਰੇ ਪਾਪਾ ਅਤੇ ਮੇਰੇ ਭੂਆ ਜੀ ਭੈਣ ਭਰਾ ਆ, ਦੋਵੇਂ ਗੱਲਾਂ ਬਾਤਾਂ ਕਰ ਰਹੇ, ਆਪਣੇ ਦੁੱਖ ਸੁੱਖ ਸਾਂਝੇ ਕਰ ਰਹੇ ਆ। ਹੋਰ ਕਿਹਨਾਂ ਕਰਨੇ ਜੀ ਇਹਨਾਂ ਨੇ, ਆਪਸ ਵਿੱਚ ਹੀ ਕਰਨੇ ਆ ਦੁੱਖ ਸੁੱਖ ਸਾਂਝੇ। ਇਹ ਗੱਲ ਜ਼ਰੂਰ ਰੱਖਣਾ ਜੀ, ਭੈਣ ਭਰਾਵਾਂ ਦੇ ਦੁੱਖ ਸੁੱਖ 'ਚ ਕਿਸੇ ਨੂੰ ਨਹੀਂ ਆਉਣਾ ਚਾਹੀਦਾ, ਇਹ ਇਕੱਲੇ ਹੀ ਕਰਦੇ ਹੁੰਦੇ ਆ। ਇਹਨਾਂ ਦੀ ਪ੍ਰਾਈਵੇਸੀ ਵੀ ਹੁੰਦੀ ਆ ਗੱਲ ਕਰਨ ਦੀ, ਇਹਨਾਂ ਨੂੰ ਇਕੱਠੇ ਬੈਠਣ ਦੇਣਾ ਚਾਹੀਦਾ ਆ। ਤੁਸੀਂ ਵੀ ਮੇਰੀ ਗੱਲ ਧਿਆਨ ਰੱਖਣਾ ਜੀ, ਭੈਣ ਭਰਾਵਾਂ ਦੇ ਗੱਲ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਠੀਕ ਹੈ ਜੀ। ਹਰੇਕ ਨੂੰ ਭੈਣ ਭਰਾਵਾਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ।
ਤੇਰਾ ਭਾਅ ਤੇਰਾ ਉਹ ਕਿੱਥੇ ਗਏ ਲੋਕ।
ਦੇਖੋ ਜੀ ਕਿੱਦਾਂ ਗੱਲਾਂ ਬਾਤਾਂ ਕਰ ਰਹੇ ਆ ਵੀ ਇੱਦਾਂ ਨਹੀਂ ਭੈਣੇ, ਇੱਦਾਂ ਆ, ਤੂੰ ਧਿਆਨ ਰੱਖਿਆ ਕਰ ਭੈਣੇ, ਦਵਾਈ ਦਵੂਈ ਚਾਹੀਦੀ ਤਾਂ ਮੈਂ ਦਵਾ ਦਿੰਦਾ, ਕੋਈ ਨਹੀਂ ਆ। ਹੇਮਕੁੰਟ ਸਾਹਿਬ ਦਾ ਪਾਠ ਚੱਲ ਰਿਹਾ ਜੀ। ਆਹ ਕਮਰਾ ਆ, ਪੌੜੀ ਉੱਤੇ ਨੂੰ ਚੜ੍ਹਦੀ ਆ ਜੀ।
ਅੱਛਾ, ਰੱਖੜੀਆਂ ਮਹਿੰਗੀਆਂ ਹੈਗੀਆਂ ਨੇ।
ਜੀ ਭੂਆ ਜੀ ਆਹ ਦੇਖੋ ਜੀ ਸ਼ੀਸ਼ੇ 'ਚ ਮੈਂ ਕੀ ਕਰ ਰਹੀ ਹਾਂ।
ਉਹ ਕਹਿੰਦੀ ਮੈਂ ਮੇਰੀ ਭੈਣ ਨੂੰ ਕਹਿੰਦੀ ਮੈਂ ਮਿਠਾਈ ਲੈਣੀ ਖਾਣੀ।
ਅਤੇ ਹੁਣ ਭੂਆ ਜੀ ਰੱਖੜੀ ਬੰਨ੍ਹਣ ਲੱਗੇ ਆ ਜੀ ਪਾਪਾ ਦੇ।
ਮੈਂ ਫਿਰ ਕਹਿੰਦੀ ਤੈਨੂੰ ਜਾਣਾ ਕਹਿੰਦੀ ਬਾਹਰ ਕਹਿੰਦੀ ਕਈ ਵਾਰੀ ਜਾਣਾ ਪੈਂਦਾ ਮੈਨੂੰ, ਗੱਡੀ ਜ਼ਿਆਦੇ ਵਾ ਉਹਨਾਂ ਦੇ।
ਠੀਕ ਹੈ, ਠੀਕ ਹੈ।
ਦੇਖਣਾ ਹਾਂ ਬਣਾ ਆਪੇ ਕੰਮ ਕਰਨਾ।
ਮੈਂ ਕਿਹਾ
ਇਹ ਕਿਹਦੀ?
ਉਦਾਂ ਹੀ ਗੱਲ ਇੱਕ ਤਾਂ ਹੁੰਦੀ ਹੈ।
ਅੱਛਾ।
ਉਹ ਕਰਾ ਲਈ।
ਮੈਂ ਕੈਂਚੀ ਨਾ ਮੈਂ ਆਪੇ ਕਰ ਲਵਾਂਗਾ। ਜਦੋਂ ਘਰ ਦੇ ਰੱਖਣੀਆਂ ਮੈਂ ਆਪੇ ਕਰ ਲਵਾਂਗਾ। ਹਨਾ ਜੀ। ਹਾਂ ਯਾਰ, ਬਹੁਤ।
ਮੈਂ ਰੱਖ ਲੈਂਦੀ ਇਹ। ਹੋਰ ਭੈਣ, ਕੋਈ ਫਰਕ ਨਹੀਂ ਪੈਂਦਾ, ਪਤਾ ਕੀ ਗੱਲ ਆ? ਏਦਾਂ ਨਾ ਕਿ ਜਾਈ ਆਈ ਉਹ ਕੋਈ ਫਰਕ ਨਹੀਂ ਪੈਂਦਾ। ਤੇ ਆ ਜਾ ਪੁੱਤ।
ਰੁਕ ਜਾ, ਰੁਕ ਜਾ। ਆਪਾਂ ਬੰਦ ਨਹੀਂ ਪਾਉਂਗੀ।
ਬਣਦੀ ਆ।
ਨਹੀਂ ਬਣਦੀ, ਨਹੀਂ ਬਣਦੀ।
ਬਣਦੀ।
ਇਹ ਤਾਂ ਇੱਥੇ ਤਾਂ ਫੋਨ ਵਾਪਸ ਠੀਕ ਆ ਗਿਆ।
ਫੋਨ।
ਊਸ਼ਾ ਕਿ ਇੱਕੋ ਤਰ੍ਹਾਂ ਦੀ ਕਿ ਦੋ ਤਰ੍ਹਾਂ ਦੀ ਆ?
ਦੋ ਤਰ੍ਹਾਂ ਦੀਆਂ ਭੈਣ। ਭੈਣ ਜੋਤੀ ਇਹ ਚਟਨੀ।
ਨਹੀਂ।
ਫੜ ਲੈ, ਫੜ ਲੈ, ਚੱਲ।
ਬਾਏ।
ਬਹਿ ਜਾ ਹੁਣ, ਬਹਿ ਜਾ, ਬਹਿ ਜਾ।
ਵਜ੍ਹਾ ਤਾਂ ਭੈਣ ਕੁਛ ਨਹੀਂ ਵੇ। ਤੇ ਖੋਲ ਗੇਟ, ਖੋਲ ਛੋਟੇ ਪੁੱਤ, ਗੇਟ ਖੋਲ ਦੇ, ਗੇਟ ਖੋਲ ਦੇ।
ਮੈਂ ਗੱਡੀ ਵੀ ਚਲਾ ਲਈ ਜੀ, ਭੂਆ ਨੂੰ ਮਿਲ ਵੀ ਲਿਆ, ਰੱਖੜੀ ਵੀ ਬਣਾ ਲਈ। ਮਿਲਦੇ ਜੀ ਨੈਕਸਟ ਵਲੌਗ ਵਿੱਚ, ਤਬ ਤੱਕ ਲਈ ਮੇਰੇ ਵੱਲੋਂ ਪਿਆ- ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।